Welcome to Punjabi Hindi class. ਆ ਜਾਓ ਵੀ ਸਾਰੇ ਕਾਪੀ ਪੈਨਸਲ ਲੈ ਕੇ ਸਿੱਖੀਏ ਮਾਤਰਾ ਹੋੜਾ ਕਨੌੜਾ। ਆਹ ਕੱਲੀ ਮਾਤਰਾ ਹੋੜੇ ਦੀ ਆ, ਇਹਨੂੰ ਹੋੜਾ ਕਹਿੰਦੇ ਆ, ਜਿੱਥੇ ਸਾਡੀ ਇੰਗਲਿਸ਼ ਦੇ ਲੈਟਰ ਓ ਦੀ ਸਾਊਂਡ ਆਉਂਦੀ ਆ, ਓ ਦੀ ਸਾਊਂਡ ਦਿੰਦਾ ਹੈ। ਇਹ ਹੈਗਾ ਕਨੌੜਾ। ਹੋੜੇ ਦੇ ਨਾਲ ਮੂਹਰੇ ਇੱਕ, ਜਿਵੇਂ ਆਪਾਂ ਦਲੈਂਕੜ ਨੂੰ ਦਵਾਉਣਾ, ਇਹਨੂੰ ਮੂਹਰੇ ਇੱਕ ਹੋਰ ਲਾਤਾ। ਆ ਦੇਖੋ, ਜੇ ਇਹਨੂੰ ਰਿਮੂਵ ਕਰ ਦਈਏ ਹੋੜਾ, ਇਹ ਡੰਡੀ ਲਾ ਦਈਏ ਕਨੌੜਾ। AU ਦੀ ਸਾਊਂਡ ਹੁੰਦਾ, ਜਿਵੇਂ ਆਪਾਂ ਲਿਖਣਾ ਕੌਰ। ਇਹਦੇ ਵਿੱਚ ਅਸੀਂ ਮੂੰਹ ਘੱਟ ਖੋਲ੍ਹਣਾ, ਮੂੰਹ ਜ਼ਿਆਦਾ ਖੋਲ੍ਹਣਾ। ਓ, ਔ। ਠੀਕ ਹੈ। ਹੁਣ ਅਸੀਂ ਇਹਦੀ ਸਾਊਂਡ ਪੜਾਂਗੇ। ਮਾ ਕੋ ਓ ਰ ਮੋਰ, peacock. More, name of a bird. ਮਾ ਕੋ ਔ ਰ ਮੌਰ, ਮੋਢੇ ਦਾ ਏਰੀਆ, ਆਪਾਂ ਕਹਿੰਦੇ ਨਾ ਮੌਰਾਂ ਤੇ ਮਾਰੂ, ਮੌਰ, ਬੈਕ ਸਾਈਡ ਆਪਣੀ ਸ਼ੋਲਡਰ। ਤਾ ਕੋ ਓ ਰਾ ਤੋਰ, ਤਾ ਕੋ ਔ ਰਾ ਤੌਰ। ਤੋਰ, ਵਾਕ, ਤੁਰਨਾ। ਤੌਰ ਆਪਾਂ ਕਹਿੰਦੇ ਆ ਵੇ ਆਫ ਵਾਕ, ਸਾਨੂੰ ਤੇਰੇ ਤੌਰ ਤਰੀਕੇ ਨਹੀਂ ਪਸੰਦ, ਤੌਰ। ਮਾ ਕੋ ਓ ੜ ਮੋੜ, ਮੋਰ, ਮੋੜ। ੜ, ਰ ਦੀ ਸਾਊਂਡ ਧਿਆਨ ਨਾਲ ਦੇਖੋ, ਇੱਥੇ ਅੜ ਜਾਂਦੀ ਹੈ। ਰ, ੜ, ਮੋਰ, ਮੋੜ, ੜ। ਸਾਡੀ ਟੰਗ ਉੱਪਰ ਜਾ ਕੇ ਜ਼ੋਰ ਦੀ ਵੱਜਦੀ ਹੈ ਨਾ। ੜ, ਰ ਅਸੀਂ ਪੋਲਾ ਜਿਹਾ ਕਹਿੰਦੇ, ਰ ਟੱਚ ਨਹੀਂ ਕਰਦੇ, ੜ ਤੇ ਉੱਤੇ ਜਾ ਕੇ ਟੱਚ ਕਰਦੀ। ਮਾ ਕੋ ਔ ੜ ਮੌੜ। ਮੋੜ ਹੁੰਦਾ ਜਿਵੇਂ ਆਪਾਂ ਯੂ ਟਰਨ ਲੈਂਦੇ ਹਾਂ, ਆਪਾਂ ਕਹਿੰਦੇ ਹਾਂ ਮੋੜ ਦਾ ਮੋੜ ਆ ਗਿਆ। ਮੌੜ ਥਾਂ ਦਾ ਨਾਮ ਆ, ਮੌੜ ਮੰਡੀ ਜਗ੍ਹਾ ਦਾ ਨਾਮ ਆ ਇੰਡੀਆ 'ਚ। ਸਾ ਕੋ ਓ ਖ ਸੋਖ, ਸੋਖ ਅਬਜ਼ਰਵ, ਸੌਰੀ, ਅਬਜ਼ੌਰਬ ਕਰਨਾ, ਸੋਖਣਾ, ਵਿੱਚ ਰਚ ਮਿਚ ਜਾਂਦਾ ਜਦੋਂ ਹਨਾ ਆਪਾਂ ਕਹਿੰਦੇ ਪਾਣੀ ਡੁੱਲ ਗਿਆ ਕੱਪੜੇ ਤੇ ਨੇ ਸੋਖ ਲਿਆ।
ਸਾਕੋ ਔ ਖਾ ਸੌਖ, ਈਜ਼ੀ। ਆਪਾਂ ਕਹਿੰਦੇ ਆ ਕੰਮ ਕਰਨ 'ਚ ਮੈਨੂੰ ਸੌਖ ਹੋ ਗਈ। ਪਹਿਲਾਂ ਮੈਨੂੰ ਮੈਥ ਮਲਟੀਪਲਾਈ ਕਰਕੇ ਦੇਖਣਾ ਪੈਂਦਾ ਸੀ, ਟੇਬਲ ਯਾਦ ਕਰਨੇ ਪੈਂਦੇ ਸੀ, ਹੁਣ ਕੈਲਕੂਲੇਟਰ, ਮੈਨੂੰ ਸੌਖ ਹੋ ਗਈ, ਸੌਖਾ ਹੋ ਗਿਆ ਕੰਮ। ਸਾਰੇ ਦੀ ਮਾਤਰਾ ਨੂੰ ਪੜਾਂਗੇ। ਮੂੰਹ ਘੱਟ ਖੋਲ੍ਹਣਾ, ਮੂੰਹ ਜ਼ਿਆਦਾ ਖੋਲ੍ਹਣਾ। ਮੋਰ ਮੌਰ, ਤੋਰ ਤੌਰ, ਮੋੜ ਮੌੜ, ਸੋਖ ਸੌਖ। ਹਿੰਦੀ 'ਚ ਵੀ ਸਾਊਂਡ ਸੇਮ ਹੀ ਰਹਿਣੀ ਆ, ਮਾਤਰਾ ਦੀ ਬਣਤਰ ਡਿਫਰੈਂਟ ਆ। ਜਿਵੇਂ ਮੈਂ ਦੱਸਿਆ ਸੀਗਾ, ਚਾਰ ਮਾਤਰਾਵਾਂ ਇੱਦਾਂ ਦੀਆਂ ਜਿਹੜੀਆਂ ਸਾਡੀ ਪੰਜਾਬੀ ਨਾਲ ਨਹੀਂ ਰਲਦੀਆਂ ਹਿੰਦੀ ਦੀਆਂ, ਔਂਕੜ ਦੁਲੈਂਕੜ, ਹੋੜਾ ਕਨੌੜਾ। ਬਾਕੀ ਸਾਰੀਆਂ ਮਾਤਰਾ ਪੰਜਾਬੀ ਦੀਆਂ ਮਾਤਰਾ ਨਾਲ ਰਲਦੀਆਂ ਮਿਲਦੀਆਂ। ਇਹਦੇ ਵਿੱਚ ਆਹ ਜਿਹੜਾ ਅੱਖਰ ਆ ਨਾ, ਆਹ ਮਾਤਰਾ ਲੱਗੀ ਆ, ਕੱਲਾ ਅੱਖਰ ਅ, ਜੇ ਮਾਤਰਾ ਨਾ ਲੱਗੀ ਹੋਵੇ ਕੱਲਾ ਰਹਿ ਗਿਆ ਅ, ਐੜਾ। ਜਦੋਂ ਅਸੀਂ ਆਹ ਅੱਖਰ ਲੈਣਾ, ਜਦੋਂ ਇਹਦੇ ਨਾਲ ਮਾਤਰਾ ਪਾਉਣੀ ਆ, ਉਦੋਂ ਸਿੰਗਲ ਪੈਣੀ ਆ। ਇਹ ਆਪਣੇ ਆਪ ਸਿੰਗਲ ਮਾਤਰਾ ਪਾਉਣ ਨਾਲ ਓ, ਜਦੋਂ ਆਹ ਡਬਲ ਉੱਤੇ ਹੋ ਜਾਂਦੀਆਂ ਨੇ, ਥੱਲਿਓਂ ਸੇਮ ਆ, ਉੱਤੋਂ ਡਬਲ ਹੋ ਗਈ, ਫਿਰ ਬਣ ਗਈ ਆਓ। ਠੀਕ ਹੈ, ਮਾਤਰਾ ਨੂੰ ਸਮਝੋ। ਉਹ ਸਿੰਗਲ, ਓ ਉੱਤੋਂ ਡਬਲ ਹੋਈ ਆ ਨਾ। ਇਹਨੂੰ ਹੁਣ ਇਹ ਮਾਤਰਾ ਪਾਉਣੀ ਕਿਵੇਂ ਆ? ਉੱਪਰਲੀ ਵੀ ਮਾਤਰਾ ਨੂੰ ਧਿਆਨ ਨਾਲ ਦੇਖੋ, ਜਿੱਥੇ ਸਾਡਾ ਅੱਖਰ ਖਤਮ ਹੁੰਦਾ ਉੱਥੇ ਲਿਆ ਕੇ ਅਸੀਂ ਟੱਚ ਕਰਨਾ। ਇਹ ਸ਼ੁਰੂ ਇੱਥੋਂ ਐਂ ਕਰਕੇ ਇੱਥੇ ਟੱਚ ਕਰਨਾ, ਇੱਥੋਂ ਐਂ ਕਰਕੇ ਨਹੀਂ ਲੈ ਕੇ ਜਾਣੀ, ਉਹਨਾਂ ਤੁਹਾਡੀ ਸਪੀਡ ਨਹੀਂ ਬਣਨੀ। ਸਪੀਡ ਬਣੂਗੀ ਇੱਦਾਂ ਕਰਕੇ, ਨਾਲ ਹੀ ਅਸੀਂ ਅਗਲੇ ਅੱਖਰ ਨੂੰ ਚੱਕਣਾ ਹੁੰਦਾ। ਹੁਣ ਇਹਦਾ ਵੀ ਪਹਿਲਾਂ ਅਸੀਂ ਅਗਲੇ ਅੱਖ ਐਂਡ ਤੱਕ ਉਹਦੇ ਇੱਕ ਸਾਈਡ ਬਣਾਂਗੇ, ਦੂਜੀ ਸਾਈਡ ਅਸੀਂ ਇੱਧਰਲੀ ਸਾਈਡ ਬਣਾਵਾਂਗੇ। ਆਹ ਲਾਈਨ ਅਸੀਂ ਬਾਅਦ 'ਚ ਖਿੱਚਾਂਗੇ। ਪਹਿਲਾਂ ਅਸੀਂ ਇੱਦਾਂ ਹੋੜਾ ਬਣਾਵਾਂਗੇ, ਫਿਰ ਬਾਅਦ ਵਿੱਚ ਅਸੀਂ ਲਾਈਨ ਖਿੱਚਾਂਗੇ। ਅੱਖਰ ਦਾ ਜਿੱਥੇ ਐਂਡ ਹੁੰਦਾ ਉੱਥੇ ਪੈਣੀ ਹੈ। ਇਹ ਨਾ ਹੋਵੇ ਕਿ ਤੁਸੀਂ ਇੱਕ ਲੱਤ ਜੀ ਇਹ 'ਤੇ ਚਾੜ੍ਹ ਦਿਓ, ਦੂਜੀ ਇੱਥੇ, ਹੈ ਨਾ, ਉਹ ਫਿਰ ਦੋਨਾਂ 'ਚ ਹੀ ਉਹਨੇ ਜਾਣਾ। ਜਿਹੜੇ ਅੱਖਰ 'ਤੇ ਆਵਾਜ਼ ਦੇਣੀ ਆ, ਮਾਤਰਾ ਉਹਦੇ ਇਰਦ ਗਿਰਦ ਹੀ ਹੋਣੀ ਚਾਹੀਦੀ ਆ, ਦੂਜੇ ਅੱਖਰ ਵੱਲ ਨਾ ਜਾਵੇ। ਇਹ ਦੇਖੋ, ਇਹਦੇ 'ਚ ਵੀ ਤੁਸੀਂ ਪਹਿਲਾਂ ਇਹ 'ਤੇ ਨਾ ਮਾਤਰਾ ਪਾ ਦਿਓ। ਅਕਸਰ ਮੈਂ ਦੇਖਿਆ ਕਿ ਗਲਤੀ ਕਿਹੜੇ ਕਰਦੇ ਆ, ਜਿਵੇਂ ਕੋਈ ਵੀ ਅੱਖਰ ਪਾਉਣਾ ਨਾ, ਆਹ ਮਾਂ ਪਾ ਲਿਆ, ਇਹਦੇ ਮਾਂ ਦੇ ਉੱਤੇ ਪਹਿਲਾਂ ਲਾਈਨ ਖਿੱਚ ਦਿੱਤੀ, ਉਹ ਕੰਨੇ ਜਿਹੇ ਨੂੰ ਜਗ੍ਹਾ ਹੀ ਨਹੀਂ ਬਚਦੀ। ਅਸੀਂ ਕੀ ਪਹਿਲਾਂ ਅੱਖਰ ਪਾ ਲੈਣਾ, ਫਿਰ ਆਹ ਉੱਤੋਂ ਸ਼ੁਰੂ ਕਰਕੇ ਲਿਆ ਕੇ ਨਾਲ ਥੱਲੇ ਨੂੰ ਲੈ ਕੇ ਆਉਣੀ ਆ ਇਕੱਠੀ। ਇੱਥੋਂ ਸ਼ੁਰੂ ਕੀਤੀ, ਇੱਥੇ ਰੁਕੇ, ਸਿੱਧੀ ਲਾਈਨ। ਠੀਕ ਆ, ਪਹਿਲਾਂ ਅੱਖਰ ਪੈਣਾ, ਬਾਅਦ ਵਿੱਚ ਉੱਪਰੋਂ ਸ਼ੁਰੂ ਕਰਕੇ ਫਿਰ ਆ ਪਾਉਣਾ। ਇਹ ਨਹੀਂ ਵੀ ਜਿਹੜਾ ਉੱਪਰਲਾ ਪਾਰਟ ਤੁਸੀਂ ਇਹਦੇ 'ਤੇ ਪਾ ਦੋ, ਆ ਕੰਨਾ ਬਾਅਦ 'ਚ ਪਾ ਦੋ, ਫਿਰ ਰੋਂਗ ਆ ਮਾਤਰਾ। ਠੀਕ ਆ, ਐਵੇਂ ਇਹਦੇ 'ਚ ਵੀ ਪਹਿਲਾਂ ਉੱਤੋਂ ਦੋ ਬਣਾ ਲੈਣੀਆਂ ਨੇ, ਬਣਾਉਣ ਤੋਂ ਬਾਅਦ ਫੇਰ ਥੱਲੇ ਲਿਆ ਕੇ ਤੁਸੀਂ ਲਾਈਨ ਇੱਕ ਜਗ੍ਹਾ ਤੇ ਇੱਕ ਪੁਆਇੰਟ ਤੇ ਇਕੱਠੇ ਹੋਣ। ਇਹ ਵੀ ਪਹਿਲਾਂ ਇੱਧਰ ਨੂੰ ਟੇਢੀਆਂ ਰੱਖਣੀਆਂ ਨੇ ਸਿੱਧੀਆਂ। ਮੇਰੇ ਤੋਂ ਵੀ ਹਲੇ ਇੰਨੀ ਟੇਢੀ ਨਹੀਂ ਰੱਖੀ, ਮੇਰਾ ਪੈਨ ਮੋਟਾ ਚੱਲਦਾ ਹੈ। ਥੋੜ੍ਹਾ ਜਿਹਾ ਇੱਧਰ ਨੂੰ ਹੋਰ ਤਿਰਛੀ ਹੋਣੀ ਚਾਹੀਦੀ ਆ। ਆਹ ਲਾਈਨ ਨੂੰ ਟੱਚ ਨਾ ਕਰੇ, ਲੇਕਿਨ ਆਹ ਜਿਹੜਾ ਗੈਪ ਆ ਥੋੜ੍ਹਾ ਘੱਟ ਜੇ, ਤਾਂ ਕਿ ਆਹ ਵਾਲੀ ਜਿਹੜੀ ਜਗ੍ਹਾ ਇਹ ਥੋੜ੍ਹੀ ਜਿਹੀ ਹੋਰ ਤਿਰਛੀ ਹੋ ਜੇ। ਇੱਧਰ ਨੂੰ ਟੇਢੀ ਕਰਨੀ ਆ, ਇੱਧਰ ਨੂੰ ਨਹੀਂ ਕਰਨੀ। ਹੁਣ ਅਸੀਂ ਇਹਨੂੰ ਪੜ੍ਹਾਂਗੇ। ਛੋਟਾ ਓ ਕਹਾਂਗੇ ਇਹਨੂੰ, ਛੋਟਾ ਓ ਰਾ ਔਰ, ਬੜਾ ਔ ਰਾ ਔਰ, ਮਾਂ ਕੋ ਓ ਰਾ ਮੋਰ, ਮਾਂ ਕੋ ਔ ਰਾ ਮੋਰ, ਤਾ ਕੋ ਓ ਰਾ ਤੋਰ, ਤਾ ਕੋ ਔ ਰਾ ਤਾਰ। ਧਿਆਨ ਨਾਲ ਦੇਖੋ, ਸਾਡਾ ਮੂੰਹ ਘੱਟ ਖੁੱਲ੍ਹਦਾ ਤੇ ਦੂਜੀ ਵਾਰੀ ਸਾਡਾ ਮੂੰਹ ਜ਼ਿਆਦਾ ਖੁੱਲ੍ਹਦਾ। ਸਾਰੇ ਜਿਵੇਂ ਅਸੀਂ ਉੱਪਰ ਸੋਖ, ਸੌਖ। ਹੁਣ ਅਸੀਂ ਦੇਖਣਾ ਕਿਹੜੀਆਂ ਮਾਤਰਾਵਾਂ ਨੇ ਜਿਹਦੇ 'ਚ ਮੂੰਹ ਘੱਟ ਖੁੱਲ੍ਹਦਾ ਤੇ ਵੱਧ ਖੁੱਲ੍ਹਦਾ। ਆਹ ਚਾਰੇ ਮਾਤਰਾਵਾਂ ਦੇ ਵਿੱਚ ਮੂੰਹ ਘੱਟ ਖੋਲ੍ਹਣਾ, ਜ਼ਿਆਦਾ ਖੋਲ੍ਹਣਾ, ਮੂੰਹ ਘੱਟ ਖੋਲ੍ਹਣਾ, ਜ਼ਿਆਦਾ ਖੋਲ੍ਹਣਾ। ਸੇਰ, ਸੈਰ। ਜਦੋਂ ਬੋਲਦੇ ਨਾ, ਆਪਣੇ ਆਪ ਹੀ ਆਪਦੀ ਮੂੰਹ ਦੀ ਜਿਹੜੀ ਸ਼ੇਪ ਤੁਹਾਨੂੰ ਪਤਾ ਲੱਗੂਗੀ ਵੀ ਪਹਿਲਾਂ ਅਸੀਂ ਸੇਰ ਪੋਲਾ ਜਿਹਾ ਹੀ ਕਹਿ ਲਿਆ, ਸੇਰ। ਸੈਰ ਕਹਿਣ ਲਈ ਸਾਨੂੰ ਸਾਡਾ ਪੂਰਾ ਜਬਾੜਾ ਹਿੱਲ ਗਿਆ, ਸੈਰ। ਸੋਖ, ਸੋਖ, ਸੌਖ, ਸੌਖ, ਜ਼ਿਆਦਾ ਮੂੰਹ ਖੋਲ੍ਹਿਆ। ਜਿਵੇਂ ਪਹਿਲਾਂ ਅਸੀਂ ਔਂਕੜ ਦੇ ਨਿਕਲ ਕੇ ਨਾ, ਛੋਟੀ ਆਵਾਜ਼, ਲੰਬੀ ਆਵਾਜ਼, ਛੋਟੀ ਆਵਾਜ਼, ਲੰਬੀ ਆਵਾਜ਼, ਇਹ 'ਚ ਘੱਟ ਮੂੰਹ ਖੋਲ੍ਹਣਾ, ਜ਼ਿਆਦਾ ਖੋਲ੍ਹਣਾ, ਘੱਟ ਮੂੰਹ ਖੋਲ੍ਹਣਾ, ਜ਼ਿਆਦਾ ਖੋਲ੍ਹਣਾ। ਸੇਰ, ਸੈਰ, ਸੋਖ, ਸੌਖ। ਸੇਰ ਜਿਵੇਂ ਅਸੀਂ ਕੇਜੀ ਕਹਿੰਦੇ ਹਾਂ, ਉਹ ਤੋਂ ਛੋਟਾ। ਸੈਰ ਮਾਰਨਿੰਗ ਵਾਕ, ਸੋਖ ਅਬਜ਼ੌਰਬ ਕਰਨਾ, ਸੌਖ ਈਜ਼ੀ। ਠੀਕ ਹੈ। ਤੇ ਇੱਦਾਂ ਦੇ ਰਲਦੇ ਮਿਲਦੇ ਮੈਕਸੀਮਮ ਤੁਸੀਂ ਜਿਹੜੇ ਸ਼ਬਦ ਬੋਲੋਗੇ ਨਾ, ਬੋਲ ਕੇ ਦੇਖਿਆ ਕਰੋ ਵੀ ਹੋਰ ਘਰ 'ਚ ਆਪਣੇ ਆਲੇ ਦੁਆਲੇ ਦੇਖੋ ਵੀ ਹਾਂ ਇਹਨੂੰ ਅਸੀਂ ਆਹ ਕਹਿੰਦੇ ਹਾਂ, ਤਾਂ ਉਹਨੂੰ ਲਿਖ ਕੇ ਦੇਖੋ ਨਾ। ਘਰ 'ਚ ਸੋਫਾ ਪਿਆ, ਸੋਫਾ, ਸੋ ਫਾ, ਸੋ ਛੋਟੀ ਮਾਤਰਾ ਪਊਗੀ, ਸੋ ਫੱਫੇ ਕੰਨਾ ਫਾ, ਫ, ਸੋਫਾ। ਹੋਰ ਆਪਣੇ ਮੇਜ਼ ਪਿਆ ਹੁੰਦਾ, ਟੇਬਲ ਨੂੰ ਮੇਜ਼ ਕਹਿੰਦੇ ਆ, ਮੇ, ਮਾ ਕੋ ਏ ਜ, ਮੇਜ਼। ਜਿਹੜੀਆਂ ਘਰ 'ਚ ਆਈਟਮਾਂ ਪਈਆਂ ਹੁੰਦੀਆਂ ਨਾ, ਉਹਨਾਂ ਨੂੰ ਪੰਜਾਬੀ 'ਚ ਕੀ ਕਹਿੰਦੇ ਆ, ਫਿਰ ਉਹਨਾਂ ਨੂੰ ਲਿਖਣ ਦੀ ਕੋਸ਼ਿਸ਼ ਕਰਿਆ ਕਰੋ। ਐਵੇਂ ਜ਼ਿਆਦਾ ਸਿੱਖਿਆ ਜਾਂਦਾ ਹੈ ਨਾ, ਫਿਰ ਸਾਨੂੰ ਪਤਾ ਲੱਗਦਾ ਵੀ ਇਹ 'ਚ ਕਿਹੜੀ ਮਾਤਰਾ ਲੱਗਣੀ ਆ, ਕਿਹੜੀ ਨਾਲ ਅਸੀਂ ਬਣਾਵਾਂਗੇ ਇਹਨੂੰ। ਤਾਂ ਸ਼ੁਕਰੀਆ, ਅਗਲੀ ਵੀਡੀਓ 'ਚ ਮਿਲਦੇ ਹਾਂ।
ਤੇ ਮਾਤਰਾ ਆਪਣੀਆਂ ਹੋ ਗਈਆਂ ਇਹਦੇ ਨਾਲ ਫਿਨਿਸ਼। ਹੁਣ ਅਸੀਂ ਲਗਾ ਕਰਾਂਗੇ ਤੇ ਉਹਦੇ ਲਈ ਅਲੱਗ ਵੀਡੀਓ ਬਣੂਗੀ। ਧੰਨਵਾਦ, ਸ਼ੁਕਰੀਆ। ਜੀਂਦੇ ਵਸਦੇ ਰਹੋ, ਮਿਹਨਤਾਂ ਕਰੋ।